ਸਤਿ ਸ੍ਰੀ ਅਕਾਲ ਦੋਸਤੋ, ਇਹ ਜਿਹੜਾ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਇਹ ਭਾਖੜਾ ਮੇਨ ਲਾਈਨ ਖਨੌਰੀ ਹੈੱਡ ਦੀਆਂ ਨੇ, ਜਿੱਥੇ ਕਿ ਦੋ ਨਹਿਰਾਂ ਆਪਸ 'ਚ ਪਾਟਦੀਆਂ ਨੇ, ਜੋ ਕਿ ਇੱਕ ਨਹਿਰ ਬਰਵਾਲਾ ਨਹਿਰ ਨੂੰ ਜਾਂਦੀ ਹੈ ਔਰ ਦੂਜੀ ਜਿਹੜੀ ਰਾਜਸਥਾਨ ਟੋਹਾਣਾ ਹਰਿਆਣੇ ਤੋਂ ਹੁੰਦੀ ਹੋਈ ਰਾਜਸਥਾਨ ਨੂੰ ਜਾਂਦੀ ਹੈਗੀ। ਅੱਜ ਕੱਲ੍ਹ ਜਿਵੇਂ ਅਪ੍ਰੈਲ ਔਰ ਮਈ ਦੇ ਮਹੀਨੇ 'ਚ ਆ ਕੇ ਇਸ ਨਹਿਰ ਦੀ ਬੰਦੀ ਹੋ ਜਾਂਦੀ ਹੈ, ਪਾਣੀ ਇੱਥੇ ਆ ਕੇ ਖੜ੍ਹ ਜਾਂਦਾ ਹੈ ਅਤੇ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾਂਦਾ ਹੈਗਾ। ਪਰੰਤੂ ਪਿਛਲੇ ਕਈ ਦਿਨਾਂ ਤੋਂ ਦੇਖਿਆ ਜਾ ਰਿਹਾ ਹੈ ਕਿ ਜਿਵੇਂ ਇਹ ਨਹਿਰ ਦੀ ਬੰਦੀ ਹੋਣ ਦੇ ਕਾਰਨ ਹੈੱਡ ਦੇ ਉੱਪਰ ਪਿੱਛੋਂ ਜਿਹੜਾ ਬਹੁਤ ਸਾਰਾ ਗੰਦ ਆਇਆ ਹੋਇਆ ਹੈ, ਇੱਥੇ ਆ ਕੇ ਰੁਕਿਆ ਹੋਇਆ ਹੈ। ਇੱਥੋਂ ਜਿਹੜੀ ਜਿਹੜੀ ਬਦਬੂ ਹੈ, ਬਹੁਤ ਹੀ ਗੰਦੀ ਔਰ ਭਿਆਨਕ ਬਦਬੂ ਹੈ। ਪਤਾ ਨਹੀਂ ਇਸ ਬਦਬੂ ਦੇ ਅੰਦਰ ਪਤਾ ਨਹੀਂ ਕਿੰਨੇ ਜਾਨਵਰ, ਕਿੰਨੀਆਂ ਡੈੱਡ ਬੋਡੀਆਂ ਹੋਣੀਆਂ ਜੋ ਕਿ ਗਲ ਸੜ ਰਹੀਆਂ ਨੇ ਔਰ ਇਹਦੇ ਅੰਦਰ ਹੋਰ ਵੀ ਬੜਾ ਕਚਰਾ ਵਗੈਰਾ ਹੈ। ਇਹ ਪਾਣੀ ਲੋਕਾਂ ਵੱਲੋਂ ਪੀਣ ਲਈ ਮੁਹੱਈਆ ਅੱਗੇ ਜਾ ਕੇ ਕਰਵਾਇਆ ਜਾਂਦਾ ਹੈਗਾ। ਦੇਖਿਆ ਜਾਂਦਾ ਹੈ ਕਿ ਇਹ ਜਿਵੇਂ ਦਾ ਇੱਥੇ ਦ੍ਰਿਸ਼ ਬਣਿਆ ਹੋਇਆ ਹੈ, ਸ਼ਾਇਦ ਦੇਖ ਕੇ ਮੇਰੇ ਖਿਆਲ ਇਹ ਪਾਣੀ ਕੋਈ ਵੀ ਇਨਸਾਨ ਨਹੀਂ ਪੀ ਸਕਦਾ, ਜਿਵੇਂ ਦਾ ਇੱਥੋਂ ਦਾ ਦ੍ਰਿਸ਼ ਔਰ ਇੱਥੋਂ ਦੀ ਜਿਵੇਂ ਗੰਦੀ ਬਦਬੂ ਮਾਰ ਰਹੀ ਹੈਗੀ। ਖਨੌਰੀ ਨਹਿਰ ਦੇ ਉੱਪਰ ਦੋ ਪਾਸੇ ਨੂੰ ਡਿਵਾਈਡ ਕੀਤਾ ਜਾਂਦਾ ਹੈਗਾ। ਇੱਕ ਤਾਂ ਬਰਵਾਲਾ ਨਹਿਰ ਨੂੰ ਜਾਂਦਾ ਹੈਗਾ, ਉਹ ਵੀ ਅੱਜ ਕੱਲ੍ਹ ਬਿਲਕੁਲ ਬੰਦ ਪਈ ਹੈ, ਔਰ ਦੂਜੀ ਜਿਹੜੀ ਸਿੱਧੀ ਹਰਿਆਣੇ ਹਰਿਆਣੇ ਨੂੰ ਜਾਂਦੀ ਹੈ, ਇੱਥੋਂ ਅੱਗੇ ਟੋਹਾਣਾ ਹੋ ਕੇ ਹਰਿਆਣਾ, ਫਤਿਹਾਬਾਦ ਔਰ ਰਾਜਸਥਾਨ ਨੂੰ ਨਿਕਲ ਜਾਂਦੀ ਹੈ। ਉਹਦੇ ਅੰਦਰ ਕੁਛ ਪਾਣੀ ਛੱਡਿਆ ਜਾਂਦਾ ਹੈਗਾ। ਦੇਖਣ ਵਿੱਚ ਆਇਆ ਹੈ ਕਿ ਇਸ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਇਹਨਾਂ ਨਹਿਰਾਂ ਦੀ ਕੁਛ ਪੈਚ ਵਰਕ ਕੀਤਾ ਜਾਂਦਾ। ਪੈਚ ਵਰਕ ਦੇ ਨਾਮ 'ਤੇ ਵੀ ਬਹੁਤ ਵੱਡਾ ਸਰਕਾਰ ਨੂੰ ਚੂਨਾ ਲਾਇਆ ਜਾਂਦਾ ਹੈ। ਜਿਵੇਂ ਕਿ ਹੁਣ ਇਹ ਬੰਦੀ ਦੇ ਕੁਛ ਦਿਨ ਰਹਿ ਜਾਣਗੇ, ਉਦੋਂ ਮਾੜੀ ਮੋਟੀ ਇੱਕ ਲੋਕ ਦਿਖਾਵਾ ਕਰਕੇ ਇਹਦੇ ਪੈਚ ਵਰਕ ਕੀਤੇ ਜਾਣਗੇ, ਤਾਂ ਨਾਲ ਦੀ ਨਾਲ ਪਾਣੀ ਛੱਡਿਆ ਜਾਂਦਾ ਹੈਗਾ। ਉਹ ਪੈਚ ਵਰਕ ਇੱਕ ਫਾਰਮੈਲਿਟੀ ਤੌਰ 'ਤੇ ਹੁੰਦੇ ਨੇ। ਉਹ ਦੁਬਾਰਾ ਅਗਲੇ ਸੀਜ਼ਨ 'ਚ ਦੇਖੋ ਕਿ ਉਹ ਪੈਚ ਵਰਕ ਦੁਬਾਰਾ ਫਿਰ ਟੁੱਟ ਕੇ ਉਸੇ ਹੀ ਤਰ੍ਹਾਂ ਹੋ ਜਾਂਦਾ, ਜਿਸ ਤੋਂ ਕਿ ਇਹ ਗੋਰਖ ਧੰਦਾ ਪਿਛਲੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈਗਾ ਔਰ ਹੁਣ ਵੀ ਇਸੇ ਤਰ੍ਹਾਂ ਹੈਗਾ। ਤਾਂ ਸਭ ਤੋਂ ਵੱਧ ਸੋਚਣ ਵਾਲੀ ਚੀਜ਼ ਇਹ ਹੈ ਕਿ ਜਿਵੇਂ ਇੱਥੋਂ ਦਾ ਦੇਖੀ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਇਸ ਨੂੰ ਦੇਖ ਕੇ ਕੋਈ ਵੀ ਇਨਸਾਨ ਕੋਈ ਵੀ ਪਾਣੀ ਪੀਣ ਦੇ ਲਾਇਕ ਨਹੀਂ ਸਮਝੂਗਾ। ਪਰੰਤੂ ਪ੍ਰਸ਼ਾਸਨ ਔਰ ਜੋ ਭਾਖੜਾ ਮੈਨੇਜਮੈਂਟ ਦੇ ਅਧਿਕਾਰੀ ਨੇ, ਮੁਲਾਜ਼ਮ ਨੇ, ਉਹ ਇਸ ਦ੍ਰਿਸ਼ ਨੂੰ ਦੇਖਣ ਦੇ ਬਾਵਜੂਦ ਫਿਰ ਵੀ ਇਹ ਜਿਹੜੀ ਗੰਦਗੀ ਹੈ, ਗੰਦਗੀ ਨੂੰ ਨਾ ਤਾਂ ਬਾਹਰ ਕੱਢਦੇ ਔਰ ਨਾ ਹੀ ਅੱਗੇ ਛੱਡਣ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿਛਲੇ ਲੰਮੇ ਸਮੇਂ ਤੋਂ ਇਸੇ ਤਰ੍ਹਾਂ ਹੀ ਦੇਖਿਆ ਜਾ ਰਿਹਾ ਹੈ, ਬਹੁਤ ਗੰਦੀ ਬਦਬੂ ਆ ਰਹੀ ਹੈ। ਪ੍ਰਸ਼ਾਸਨ ਨੂੰ ਔਰ ਮੁਲਾਜ਼ਮ ਨੂੰ ਮੁਲਾਜ਼ਮਾਂ ਨੂੰ, ਜੋ ਅਧਿਕਾਰੀ ਨੇ ਇਸ ਭਾਖੜਾ ਮੈਨੇਜਮੈਂਟ ਤੇ ਉਹਨਾਂ ਨੂੰ ਬੇਨਤੀ ਹੈ ਕਿ ਇਸ ਜਿਹੜੀ ਇੱਥੇ ਡਸਟ ਵਗੈਰਾ ਬਣੀ ਹੋਈ ਹੈ, ਇਸ ਨੂੰ ਬਾਹਰ ਕੱਢਿਆ ਜਾਵੇ, ਪਾਣੀ ਨੂੰ ਸ਼ੁੱਧ ਅੱਗੇ ਲੋਕੀ ਪੀਣਗੇ। ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਨੂੰ ਜਲਦੀ ਤੋਂ ਜਲਦੀ ਸਾਫ਼ ਕਰਵਾਇਆ ਜਾਵੇ, ਅੱਗੇ ਛੱਡਿਆ ਜਾਵੇ। ਇਹ ਹੁਣ ਦੇਖਣ ਵਾਲਾ ਸਮਾਂ ਹੋਊਗਾ ਕਿ ਪ੍ਰਸ਼ਾਸਨ ਇਹ 'ਤੇ ਕਦੋਂ ਆਪਣਾ ਧਿਆਨ ਦਿੰਦਾ ਹੈ। ਧੰਨਵਾਦ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਪ੍ਰਸ਼ਾਸਨ ਤੱਕ ਇਸ ਨੂੰ ਜ਼ਰੂਰ ਪਹੁੰਚਾਉਣਾ ਤਾਂ ਕਿ ਪ੍ਰਸ਼ਾਸਨ ਦੀ ਅੱਖਾਂ ਖੁੱਲ੍ਹ ਸਕਣ ਕਿ ਇਹ ਪਾਣੀ ਪੀਣ ਦੇ ਯੋਗ ਹੈ ਜਾਂ ਨਹੀਂ। ਤੁਸੀਂ ਆਪਣੇ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। ਜਿਵੇਂ ਇੱਥੋਂ ਦਾ ਦ੍ਰਿਸ਼ ਬਣਿਆ ਹੈਗਾ ਖਨੌਰੀ ਔਰ ਭਾਖੜਾ ਹੈੱਡ ਦੇ ਉੱਪਰ, ਇੱਥੇ ਆ ਕੇ ਹਜ਼ਾਰਾਂ ਕਈ ਕਈ ਤਰ੍ਹਾਂ ਦੀਆਂ ਇੱਥੇ ਡੈੱਡ ਬੋਡੀਆਂ ਆ ਕੇ ਨਿਕਲਦੀਆਂ ਨੇ। ਇੱਥੇ ਪਿੱਛੇ ਕਈ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੇ ਲੋਕ ਇੱਥੇ ਆ ਕੇ ਬੈਠੇ ਹੁੰਦੇ ਨੇ, ਪਰ ਪਰੰਤੂ ਅੱਜ ਕੱਲ੍ਹ ਇੱਥੇ ਸੁੰਨਸਾਨ ਹੈ, ਕੋਈ ਵੀ ਨਹੀਂ ਬੈਠਾ ਹੈਗਾ। ਚਲੋ ਅਸੀਂ ਤਾਂ ਇਹ ਸੋਚਦੇ ਹਾਂ ਕਿ ਕੋਈ ਵੀ ਇਨਸਾਨ ਨਾ ਬੈਠੇ, ਪਰੰਤੂ ਇੱਥੋਂ ਦਾ ਜਿਹੜਾ ਦ੍ਰਿਸ਼ ਹੈ, ਦ੍ਰਿਸ਼ ਬੜਾ ਭਿਆਨਕ ਦਿਸ ਰਿਹਾ ਹੈਗਾ। ਜਿਸ ਤਰ੍ਹਾਂ ਦਾ ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਗੰਦਗੀ ਦੇ ਵੱਡੇ ਵੱਡੇ ਲਾਈਨ ਵਿਛੀ ਹੋਈ ਹੈਗੀ ਔਰ ਦੂਜੇ ਪਾਸੇ ਪਾਣੀ ਅੱਗੇ ਹੌਲੀ ਹੌਲੀ ਜਾ ਰਿਹਾ ਹੈਗਾ, ਔਰ ਜਿਹੜਾ ਇਹਦੇ ਉੱਪਰ ਤਿਰ ਕੇ ਆ ਗਿਆ, ਇਹਦੇ ਵਿੱਚ ਕਈ ਤਾਂ ਜਾਨਵਰ ਹੋਣੇ, ਕਈ ਸ਼ਾਇਦ ਡੈੱਡ ਬੋਡੀਆਂ ਵੀ ਹੋ ਸਕਦੀਆਂ ਨੇ। ਤਾਂ ਦੇਖਣ ਵਿੱਚ ਬੜਾ ਹੀ ਇੱਕ ਮੰਜ਼ਰ ਭਿਆਨਕ ਦੇਖਣ ਨੂੰ ਮਿਲ ਰਿਹਾ। ਜੇ ਤੁਸੀਂ ਖੁਦ ਆ ਕੇ ਇੱਥੇ ਦੇਖੋਗੇ ਤਾਂ ਹਾਲਾਤ ਕੁਝ ਹੋਰ ਹੀ ਹੋਣਗੇ। ਇੱਥੋਂ ਦੀ ਇੰਨੀ ਬਦਬੂ ਹੈ ਕਿ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੀ ਲੰਘਣਾ ਬੜਾ ਮੁਸ਼ਕਲ ਹੋ ਰਿਹਾ ਹੈਗਾ। ਧੰਨਵਾਦ।